ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਟੈਬੀ ਮਸ਼ਲੀਨ ਦਾ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਡਿਜ਼ਾਈਨਿੰਗ ਬਹੁਤ ਵਧੀਆ ਵਿਦ ਲੈਸ਼ਾਂ ਨਾਲ ਤੇ ਆਰੀ ਵਰਕ ਦੇ ਵਿੱਚ ਵੀ ਲੈ ਕੇ ਆਏ ਹਾਂ ਸੂਟ। ਠੀਕ ਹੈ, ਦਿਖਾਉਂਦੇ ਆ ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero. ਬਹੁਤ ਸੋਹਣੇ ਡਿਜ਼ਾਈਨਰ ਸੂਟ ਹੈ ਜੀ, ਬੀਡਿੰਗ ਲੱਗੀ ਹੋਈ ਹੈ, ਪ੍ਰਿੰਟ ਵੀ ਬਹੁਤ ਸੋਹਣਾ। ਨੈਕ ਦੀ ਡਿਜ਼ਾਈਨਿੰਗ ਦੇਖੋ, ਲੈਸ਼ ਨਾਲ ਨੈਕ ਦੀ ਡਿਜ਼ਾਈਨਿੰਗ ਬਣਾਈ ਹੈ। ਟੈਬੀ ਮਸ਼ਲੀਨ ਦੇ ਵਿੱਚ ਸੂਟ ਹੈ, ਕਲਰ ਬਹੁਤ ਪਿਆਰਾ ਹੈ ਜੀ, ਪ੍ਰਿੰਟ ਵੀ ਬਹੁਤ ਸੋਹਣਾ, ਬਿਲਕੁਲ ਲਾਈਟ weight ਦੇ ਵਿੱਚ ਸੂਟ ਹੈ ਜੀ ਇਹ। ਠੀਕ ਹੈ ਜੀ, ਇਦਾਂ ਡਿਜ਼ਾਈਨਿੰਗ ਬਣਾਈ ਹੋਈ ਹੈ ਘੇਰੇ ਦੀ, ਲੈਸ਼ ਲੱਗੀ ਹੋਈ ਹੈ ਜੀ। ਕਲਰ ਵੀ ਬਹੁਤ ਪਿਆਰਾ, ਪਰਪਲ ਵਿੱਚ ਮਸਟਰਡ ਹੈ, ਗਾਜਰੀ ਹੈ, ਗ੍ਰੀਨ ਹੈ ਤੇ ਇਹਦੇ ਨਾਲ ਮਸ਼ਲੀਨ ਦੇ ਵਿੱਚ ਪਲੇਨ ਬਾਟਮ ਹੈ ਜੀ ਤੇ ਬਾਟਮ ਤੇ ਵਰਕ ਹੈ ਜੀ। ਬਹੁਤ ਸੋਹਣਾ ਕੰਟਰਾਸਟ ਹੈ ਜੀ, ਇਦਾਂ ਵਰਕ ਆਏਗਾ ਜੀ। ਤੇ ਇਹਦੇ ਨਾਲ ਟੈਬੀ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਟੈਬੀ ਦਾ ਜੀ, ਲੈਸ਼ ਲੱਗੀ ਹੋਈ ਹੈ ਜੀ। ਤੇ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ, ਡਿਜ਼ਾਈਨਰ ਦੁਪੱਟਾ ਹੈ ਜੀ, ਲਾਈਨਿੰਗ ਦੇ ਵਿੱਚ ਹੈ ਜੀ, ਇਹਦੀ ਡਿਜ਼ਾਈਨਿੰਗ ਲਾਈਨਿੰਗ ਦੇ ਵਿੱਚ। ਕਲਰ ਬਹੁਤ ਪਿਆਰਾ ਹੈ ਜੀ, ਪ੍ਰਿੰਟ ਪਲੇਨ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਤਿੰਨ ਚਾਰ, ਦਿਖਾਉਂਦੇ ਆ ਤੁਹਾਨੂੰ। ਹਾਂਜੀ, ਜਿਵੇਂ ਇਹਦੇ ਵਿੱਚ ਰੈਸਟ ਗਾਜਰੀ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਦੇਖੋ ਪ੍ਰਿੰਟ ਥੋੜਾ ਚੇਂਜ ਹੈ, ਨੈਕ ਦੀ ਡਿਜ਼ਾਈਨਿੰਗ ਲੈਸ਼ਾਂ ਨਾਲ ਲੱਗੀ ਹੋਈ ਹੈ ਜੀ, ਬਣਾਈ ਹੋਈ ਹੈ ਤੇ ਨੀਚੇ ਘੇਰੇ ਤੇ ਵੀ ਬੀਡਿੰਗ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ, ਗਾਜਰੀ ਪ੍ਰਿੰਟ ਹੈ, ਬਹੁਤ ਵਧੀਆ ਕਲਰ ਹੈ ਤੇ ਨੀਚੇ ਘੇਰੇ ਤੇ ਵੀ ਸੇਮ ਡਿਜ਼ਾਈਨਿੰਗ ਹੈ। ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਮਸ਼ਲੀਨ ਦੇ ਵਿੱਚ ਬਾਟਮ ਹੈ, ਬਾਟਮ ਤੇ ਵਰਕ ਤੇ ਟੈਬੀ ਸਿਲਕ ਦੇ ਵਿੱਚ ਦੁਪੱਟਾ ਹੈ ਜੀ। ਬਹੁਤ ਸੋਹਣਾ ਤੁਹਾਨੂੰ ਵਿੱਚ ਖੋਲ ਕੇ ਦਿਖਾਇਆ ਪਰਪਲ ਕਲਰ ਦਾ ਜੀ, ਇਵੇਂ ਦਾ ਹੀ ਸੇਮ ਦੁਪੱਟਾ ਹੈ ਜੀ ਇਹਦੇ ਨਾਲ। ਇੱਕ ਇਹਦੇ ਵਿੱਚ ਮਸਟਰਡ ਗ੍ਰੀਨ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਨਾਈ ਮਹਿੰਦੀ ਹੈ, ਬਹੁਤ ਸੋਹਣਾ ਕਲਰ ਹੈ ਜੀ। ਥੋੜਾ ਪ੍ਰਿੰਟ ਚੇਂਜ ਹੋਏਗਾ ਜੀ, ਡਿਜ਼ਾਈਨਿੰਗ ਤੇ ਸਟੱਫ ਸੇਮ ਰਹੇਗਾ ਜੀ। ਟੈਬੀ ਮਸ਼ਲੀਨ ਦੇ ਵਿੱਚ ਨੈਕ ਦੀ ਡਿਜ਼ਾਈਨਿੰਗ, ਇਹ ਵੀ ਪ੍ਰਿੰਟ ਬਹੁਤ ਸੋਹਣਾ ਖਿੜਮਾ ਜਿਹਾ ਕਲਰ ਹੈ, ਬਹੁਤ ਵਧੀਆ ਜੀ।
ਠੀਕ ਹੈ ਜੀ। ਇਹਦੇ ਨਾਲ ਵੀ ਪਲੇਨ ਬਾਟਮ ਰਹੇਗੀ ਜੀ ਤੇ ਵਿਦ ਵਰਕ ਕੀਤਾ ਹੋਇਆ, ਇਦਾਂ ਬਾਟਮ ਤੇ ਵਰਕ ਆਏਗਾ ਜੀ। ਤੇ ਟੈਬੀ ਮਸ਼ਲੀਨ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਵਿਦ ਬੀਡਿੰਗ ਲੱਗੀ ਹੋਈ ਦੁਪੱਟੇ ਤੇ, ਢਾਈ ਮੀਟਰ ਦੇ ਖੁੱਲ੍ਹੇ ਡੁੱਲੇ ਦੁਪੱਟੇ ਹੈ ਜੀ। ਇੱਕ ਇਹਦੇ ਵਿੱਚ ਬਲੂ ਕਲਰ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਇਹ ਪਹਿਲਾਂ ਵੀ ਆਏ ਸੀ, ਸੇਲ ਹੋ ਗਈਆਂ, ਦੁਬਾਰੇ ਤੋਂ ਮੰਗਵਾਈਆਂ ਜੀ। ਇਹਦੇ ਵਿੱਚ ਤਿੰਨ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ ਹੈ ਜੀ। ਤੇ ਬਾਟਮ ਤੇ ਵਰਕ, ਟੈਬੀ ਮਸਲੀਨ ਦਾ ਦੁਪੱਟਾ ਹੈ ਜੀ। ਹਾਂਜੀ, ਇਹ ਵੀ ਟੈਬੀ ਮਸਲੀਨ ਦੇ ਵਿੱਚ ਹੈ ਜੀ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਹੈਂਡ ਵਰਕ ਤੇ ਮਸ਼ੀਨੀ ਵਰਕ ਹੈ ਜੀ। ਵਰਕ ਕੀਤਾ ਹੋਇਆ ਵੀ ਸ਼ੇਪ ਦੇ ਵਿੱਚ ਨੈਕ ਤੇ, ਨੈਕ ਤੇ ਨੀਚੇ ਬਹੁਤ ਸੋਹਣੀ ਡਿਜ਼ਾਈਨਿੰਗ ਬਣਾਈ ਹੋਈ ਹੈ ਜੀ, ਫਲਾਵਰ ਬਣਾਇਆ ਹੋਇਆ ਜੀ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ ਇਹ। ਠੀਕ ਹੈ ਜੀ। ਫਰੰਟ ਤੇ ਬੈਕ ਤੇ ਪ੍ਰਿੰਟ ਸੇਮ ਰਹੇਗਾ ਜੀ। ਤੇ ਇਹਦੀ ਵੀ ਬਾਟਮ ਤੇ ਵਰਕ ਹੈ ਜੀ, ਮਸ਼ਲੀਨ ਦੀ ਬਾਟਮ ਹੈ, ਇਹਦੇ ਨਾਲ ਵੀ ਇਦਾਂ ਵਰਕ ਆਏਗਾ ਜੀ। ਤੇ ਇਹਦੇ ਨਾਲ ਮਸ਼ਲੀਨ ਦਾ dupatta with tie and dye. ਇਹ ਵੀ ਸੂਟ ਬਹੁਤ ਪਿਆਰਾ ਹੈ ਜੀ, ਲੈਸ ਲੱਗੀ ਹੋਈ ਹੈ ਮਲਟੀ ਕਲਰ ਦੀ ਤੇ ਡਿਜ਼ਾਈਨਰ ਦੇ ਵਿੱਚ ਦੁਪੱਟਾ ਹੈ ਜੀ, ਲਾਈਨਿੰਗ ਦੇ ਵਿੱਚ ਹੈ ਜੀ ਦੁਪੱਟਾ। ਹਾਂਜੀ, ਇਹ ਪ੍ਰਿੰਟ ਹੈ ਜੀ, ਕਾਟਨ ਬੇਸ ਰਹੇਗਾ ਜੀ, ਪ੍ਰਿੰਟਡ ਸੂਟ ਹੈ, ਪੂਰਾ ਸੂਟ ਹੈ ਜੀ ਇਹ ਡਿਜੀਟਲ ਪ੍ਰਿੰਟ ਦੇ ਵਿੱਚ ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ। ਪੂਰਾ ਸੂਟ ਹੈ ਜੀ ਇਹ ਪੰਜ ਮੀਟਰ ਦਾ ਆਲ ਓਵਰ ਡਿਜੀਟਲ ਪ੍ਰਿੰਟ ਦੇ ਵਿੱਚ ਮਸ਼ਲੀਨ ਦਾ ਦੁਪੱਟਾ ਹੈ ਜੀ। ਹਾਂਜੀ, ਕੀ ਡਿਜ਼ਾਈਨਿੰਗ ਹੈ ਜੀ, ਸਟੱਫ ਜੋਰਜੱਟ ਰਹੇਗਾ ਜੀ ਤੇ ਜਿਹੜਾ ਇਹਦਾ ਵਰਕ ਹੈ ਆਰੀ ਵਰਕ ਕੀਤਾ ਹੋਇਆ ਜੀ ਪੂਰੇ ਫਰੰਟ ਦੇ ਉੱਤੇ, ਬੈਕ ਤੇ ਤੇ ਫਰੰਟ ਤੇ ਦੋਨੋਂ ਸਾਈਡ ਵਰਕ ਆਏਗਾ ਜੀ। ਠੀਕ ਹੈ ਜੀ। ਨੈਕ ਦੀ ਡਿਜ਼ਾਈਨਿੰਗ, ਇਹ ਵੀ ਬਹੁਤ ਸੋਹਣਾ ਸਟੱਫ ਹੈ, ਜਿਹੜੇ ਇਹ ਜੋਰਜੱਟ ਦਾ ਸਟੱਫ ਹੁੰਦਾ ਜੀ, ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ ਸੂਟ ਦੀ ਤੇ ਵਿਦ ਬਾਟਮ ਤੇ ਵੀ ਵਰਕ ਹੈ ਜੀ।
ਪ੍ਰਿੰਟਡ ਸ਼ਰਟ, ਪਲੇਨ ਬਾਟਮ ਤੇ ਬਾਟਮ ਤੇ ਵਰਕ ਹੈ ਜੀ। ਸੂਟ ਬਹੁਤ ਪਿਆਰਾ ਹੈ ਜੀ। ਮਸ਼ਲੀਨ ਦੀ ਬਾਟਮ ਹੈ ਜੀ ਇਹਦੇ ਨਾਲ ਤੇ ਜੋਰਜੱਟ ਦਾ ਸ਼ਰਟ ਹੈ ਜੀ ਤੇ ਮਸ਼ਲੀਨ ਦਾ ਹੀ ਦੁਪੱਟਾ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ, ਪੈਚ ਵਰਕ ਲੱਗਿਆ ਹੈ ਜੀ ਦੁਪੱਟੇ ਤੇ। ਇਹ ਵੀ ਨਿਊ ਆਏ ਹੈ ਜੀ। ਮਲਟੀ ਸ਼ੇਡ ਲੈਸ਼ ਲੱਗੀ ਹੋਈ ਹੈ ਤੇ ਲਾਈਨਿੰਗ ਦੇ ਵਿੱਚ ਦੁਪੱਟਾ ਮਸ਼ਲੀਨ ਦਾ ਢਾਈ ਮੀਟਰ ਦਾ ਖੁੱਲਾ ਡੁੱਲਾ ਜੀ। ਇਹਦੇ ਵਿੱਚ ਤਿੰਨ ਚਾਰ ਕਲਰ ਤੁਹਾਨੂੰ ਦਿਖਾਉਂਦੇ ਹਾਂ ਜੀ। ਹਾਂਜੀ, ਇਹ ਕਲਰ ਹੈ ਜੀ, ਆਰੀ ਵਰਕ ਕੀਤਾ ਹੋਇਆ। ਹਾਂਜੀ, ਇਹ ਕਲਰ ਹੈ ਜੀ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਪਿਆਰਾ ਹੈ ਜੀ। ਆਰੀ ਵਰਕ ਕੀਤਾ ਹੋਇਆ ਜੀ ਸ਼ਰਟ ਦੇ ਉੱਤੇ ਤੇ ਇਹਦੇ ਨਾਲ ਬਾਟਮ ਤੇ ਵੀ ਵਰਕ ਹੈ ਜੀ, ਮਸ਼ੀਨੀ ਵਰਕ ਹੈ ਜੀ। ਬਾਟਮ ਤੇ ਇਦਾਂ ਵਰਕ ਆਏਗਾ ਜੀ ਤੇ ਇਹਦੇ ਨਾਲ ਡਿਜ਼ਾਈਨਰ ਮਸ਼ਲੀਨ ਦਾ ਦੁਪੱਟਾ ਹੈ ਜੀ। ਇਦਾਂ ਫੋਰ ਸਾਈਡ ਪੈਚ ਵਰਕ ਲੱਗਿਆ ਹੋਏਗਾ ਤੇ ਵਿਦ ਲੈਸ਼ ਲੱਗੀ ਹੋਈ ਹੈ ਜੀ। ਹਾਂਜੀ, ਇਹ ਕਲਰ ਹੈ ਜੀ ਇਹਦੇ ਵਿੱਚ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਲਾਈਟ ਪਿੰਕ ਕਲਰ ਹੈ। ਪ੍ਰਿੰਟਡ ਬਹੁਤ ਪ੍ਰਿੰਟ ਬਹੁਤ ਸੋਹਣਾ ਹੈ ਜੀ ਤੇ ਵਿਦ ਆਰੀ ਵਰਕ ਕੀਤਾ ਹੋਇਆ ਜੀ ਇਹ ਵੀ। ਠੀਕ ਹੈ ਜੀ। ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਮਸ਼ਲੀਨ ਦੇ ਵਿੱਚ ਬਾਟਮ ਹੈ ਜੀ। ਤੇ ਜਿਹੜਾ ਸ਼ਰਟ ਦਾ ਸਟੱਫ ਹੈ ਜੀ, ਉਹ ਜੋਰਜੱਟ ਦੇ ਵਿੱਚ ਹੈ ਤੇ ਮਸ਼ਲੀਨ ਤੇ ਮਸ਼ਲੀਨ ਦੀ ਬਾਟਮ ਹੈ ਜੀ। ਤੇ ਇਹਦੇ ਨਾਲ ਵੀ ਪੈਚ ਵਰਕ ਕੀਤਾ ਹੋਇਆ ਦੁਪੱਟਾ ਹੈ ਜੀ ਡਿਜ਼ਾਈਨਰ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਹਾਂਜੀ, ਇਹਦੇ ਵਿੱਚ ਗ੍ਰੇ ਕਲਰ ਹੈ ਜੀ। ਇਹ ਵੀ ਗ੍ਰੇ ਕਲਰ ਵੀ ਬਹੁਤ ਪਿਆਰਾ ਹੈ ਜੀ। ਤਿੰਨ ਚਾਰ ਕਲਰ ਹੈ ਜੀ ਤੇ ਵਿਦ ਬਾਟਮ ਤੇ ਵਰਕ, ਮਸ਼ਲੀਨ ਦੀ ਬਾਟਮ ਹੈ ਜੀ। ਤੇ ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਜੀ, ਵਿਦ ਪੈਚ ਵਰਕ ਕੀਤਾ ਹੋਇਆ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।